ਜਿਹੜੇ ਪ੍ਰਕਾਸ਼ ਦਿਹਾੜਾ ਆ ਰਿਹਾ ਵਾ, ਉਹਦਾ ਕਰਕੇ ਲੱਡੂਆਂ ਦੀ ਸੇਵਾ 3-4 ਦਿਨ ਤੋਂ ਚੱਲ ਰਹੀ ਆ। 4 ਤਰੀਕ ਨੂੰ ਸਵੇਰੇ 6 ਵਜੇ ਤੋਂ ਸ਼ਾਮ ਤੱਕ ਲੱਡੂ ਚੱਲਣਗੇ। ਸਾਰੀਆਂ ਸੰਗਤਾਂ ਹੁੰਮ ਹੁਮ ਕੇ ਪਹੁੰਚਣ, ਗੁਰੂ ਦੇ ਦਰਸ਼ਨ ਕਰਨ, ਨਾਲੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ।
ਇਹ ਸੇਵਾ ਦਾ ਗਰੁੱਪ ਚੱਲਦਾ ਜੀ ਸਾਡਾ ਇੱਥੇ। ਹਰ ਐਤਵਾਰ ਦਾ ਐਤਵਾਰ ਕੋਈ ਦੁਕਾਨਦਾਰ ਆ, ਕੋਈ ਖੇਤੀਬਾੜੀ ਨਾਲ ਜੁੜਿਆ ਵਾ, ਸਾਰੇ ਆਪਣਾ ਟਾਈਮ ਕੱਢ ਕੇ ਐਤਵਾਰ ਕੋਈ 2 ਘੰਟੇ, ਕੋਈ 4 ਘੰਟੇ, ਕੋਈ 5 ਘੰਟੇ ਸੇਵਾ ਕਰਦੇ ਨੇ। ਇਹਨਾਂ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਉਪਰਾਲਾ ਕੀਤਾ ਜਾਂਦਾ। ਇੱਕ ਉਪਰਾਲਾ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ 3 ਤੋਂ 4 ਦਿਨ ਲੱਡੂ ਬਣਦੇ ਆ ਜੀ, ਪੰਜਵੇਂ ਦਿਨ ਲੱਡੂ ਵਰਤਾਏ ਜਾਂਦੇ ਲੰਗਰ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੇ ਉੱਪਰ ਸੰਗਤਾਂ ਦੇ ਵੱਲੋਂ ਵੱਖਰੇ ਵੱਖਰੇ ਪ੍ਰਕਾਰ ਦੇ ਮਠਿਆਈਆਂ ਦੇ ਲੰਗਰ ਲਗਾਏ ਜਾ ਰਹੇ ਨੇ। ਹਰਮੰਦਰ ਸਾਹਿਬ ਆ ਕੇ ਦੇਖ ਸਕਦੇ ਹੋ ਤਸਵੀਰਾਂ, ਇਹ ਅਲੱਗ-ਅਲੱਗ ਸ਼ਹਿਰਾਂ ਦੇ, ਪਿੰਡਾਂ ਦੇ ਤੇ NRI ਸਹਿਯੋਗ ਦੇ ਨਾਲ ਇਹ ਲੰਗਰ ਜਿਹੜਾ ਕਿ ਲਗਾਇਆ ਜਾ ਰਿਹਾ, ਜਿਨ੍ਹਾਂ ਦੇ ਵੱਲੋਂ ਵੱਖਰੇ ਵੱਖਰੇ ਪ੍ਰਕਾਰ ਦੇ ਮਠਿਆਈਆਂ, ਹੋਰ ਪ੍ਰਕਾਰ ਦੀਆਂ ਜਿਹੜੀਆਂ ਕਿ ਇਹਨਾਂ ਦੇ ਵੱਲੋਂ ਲੰਗਰ ਲਗਾਏ ਜਾਂਦੇ ਨੇ। ਗੱਲਬਾਤ ਵੀ ਅਸੀਂ ਕਰਾਂਗੇ। ਪਹਿਲਾਂ ਉਸ ਤੋਂ ਪਹਿਲਾਂ ਪਿੰਡ ਦੇ ਤਸਵੀਰਾਂ ਅਸੀਂ ਸਾਂਝੀ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਹਰ ਸਾਲ ਦੀ ਤਰ੍ਹਾਂ ਇਹਨਾਂ ਨੂੰ ਇੰਤਜ਼ਾਰ ਹੁੰਦਾ ਕਿ ਗੁਰੂ ਘਰ ਜਾ ਕੇ ਅਸੀਂ ਸੇਵਾ ਨਿਭਾਈਏ। ਗੱਲਬਾਤ ਅਸੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ ਨੂੰ।
ਬਿਲਕੁਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਆਪਣਾ ਨਾਮ ਦੱਸ ਕੇ ਸਭ।
ਸਰਦਾਰ ਮਨਜਿੰਦਰ ਸਿੰਘ ਜੀ।
ਕੀ ਕਹਿਣਾ ਚਾਹੋਗੇ, ਹਰ ਸਾਲ ਦੀ ਤਰ੍ਹਾਂ ਵੇਟ ਹੁੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਉੱਪਰ ਮਠਿਆਈਆਂ ਦੇ ਲੰਗਰ ਲਗਾਏ ਜਾ ਰਹੇ ਨੇ।
ਸਾਰੀ ਸੰਗਤ ਨੂੰ ਬੇਨਤੀ ਹੈ ਵੀ ਲੱਖ ਲੱਖ ਵਧਾਈ ਹੋਵੇ ਗੁਰਪੁਰਬ ਵਾਸਤੇ ਤੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਇਹ ਜਿਹੜਾ ਲੰਗਰ ਆ, NRI ਵੀਰ ਸਾਧ ਸੰਗਤ ਤੇ ਸਹਿਯੋਗ ਨਾਲ, ਕਮੇਟੀ ਦੇ ਸਹਿਯੋਗ ਨਾਲ ਸਾਰੀਆਂ ਸੰਗਤਾਂ ਨੇ ਆਪਣੇ ਵੱਧ ਚੜ੍ਹ ਕੇ ਯੋਗਦਾਨ ਦਿੱਤਾ। ਗੁਰੂ ਰਾਮਦਾਸ ਦੇ ਪ੍ਰਕਾਸ਼ ਦਿਹਾੜੇ guru ਗ੍ਰੰਥ ਸਾਹਿਬ ਦੇ ਪ੍ਰਕਾਸ਼ ਦਿਹਾੜੇ ਵਾਸਤੇ ਇਹ ਲੰਗਰ ਦੀ ਪ੍ਰਸਾਦਾ ਚੱਲਦੀ ਆਈ ਆ ਤੇ ਉਹਦੇ ਲੰਗਰ ਸੰਬੰਧ ਵਿੱਚ ਲੰਗਰ ਦੀ ਭੰਡਾਰੇ ਖੁੱਲੇ, ਲੱਡੂ ਤੇ ਨਾਲ ਪਕੌੜੇ, ਬ੍ਰੈਡ ਪਕੌੜਿਆਂ ਦਾ, ਚਾਹ ਦਾ ਲੰਗਰ ਬਹੁਤ ਧੂਮ-ਧਾਮ ਨਾਲ ਵਰਤਾਇਆ ਜਾ ਰਿਹਾ।
ਇਹ ਲੱਗਦਾ ਕਿ 4-5 ਦਿਨ ਤੁਸੀਂ ਪਹਿਲਾਂ ਹੀ ਆ ਜਾਂਦੇ ਕਿ ਤਿਆਰੀ ਲੰਗਰ ਦੀ ਜਿਹੜੀ ਕਰਦੇ ਹੋ?
ਨਹੀਂ, ਇਹ ਸਾਡੀ ਸੁਸਾਇਟੀ ਹੈ। ਇੱਥੇ ਗੁਰੂ ਰਾਮਦਾਸ ਲੰਗਰ ਹਾਲ 'ਚ ਨੌਜਵਾਨ 200-250 ਮੁੰਡਾ ਸੇਵਾ ਕਰਦਾ ਵਾ। ਉਹਨਾਂ ਨੇ ਇਹ ਸੁਸਾਇਟੀ ਦੇ ਥਰੂ ਉਹਨਾਂ ਨੇ ਇਹ 4-5 ਦਿਨ ਤੋਂ ਲੱਡੂਆਂ ਦੀ ਸੇਵਾ ਚੱਲ ਰਹੀ ਆ, ਕਿਉਂਕਿ ਸੰਗਤ ਨੂੰ ਬਹੁਤ ਤਕੜਾ ਉਤਸ਼ਾਹ ਵਾ ਵੀ ਸਾਡੇ ਇਹ ਗੁਰੂ ਜਿਹੜੇ ਪ੍ਰਕਾਸ਼ ਦਿਹਾੜਾ ਆ ਰਿਹਾ ਵਾ, ਉਹਦਾ ਕਰਕੇ ਲੱਡੂਆਂ ਦੀ ਸੇਵਾ 3-4 ਦਿਨ ਤੋਂ ਚੱਲ ਰਹੀ ਆ। 4 ਤਰੀਕ ਨੂੰ ਸਵੇਰੇ 6 ਵਜੇ ਤੋਂ ਸ਼ਾਮ ਤੱਕ ਲੱਡੂ ਚੱਲਣਗੇ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ, ਗੁਰੂ ਦੇ ਦਰਸ਼ਨ ਕਰਨ, ਨਾਲੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ।
ਬਿਲਕੁਲ ਜੀ, ਹੋਰ ਵੀ ਸੰਗਤ ਮੌਜੂਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਆਪਣਾ
ਲੱਖ ਲੱਖ ਵਧਾਈਆਂ। ਬਲਕਾਰ ਸਿੰਘ ਜੀ, ਪਿੰਡ ਬੋਪਾਰਾ ਬਾਜ ਸਿੰਘ, ਸੁਸਾਇਟੀ ਦਾ ਮੈਂਬਰ ਜੀ।
ਕੀ ਕਹਿਣਾ ਚਾਹੋਗੇ, ਕੀ ਕਹਿਣਾ ਚਾਹੋਗੇ ਕਿ ਵੱਖਰੇ ਵੱਖਰੇ ਪ੍ਰਕਾਰ ਦੀਆਂ ਮਠਿਆਈਆਂ ਤਿਆਰ ਕੀਤੀਆਂ?
ਵੇਖੋ ਜੀ, ਪਹਿਲਾਂ ਤੇ ਮੈਂ ਸੁਸਾਇਟੀ ਨੂੰ ਬਹੁਤ ਵਧੀਆ ਵਧਾਈ ਦਿੰਦਾ ਵੀ ਇਹ ਸਾਰੇ ਵੀਰ ਜਿਹੜੇ ਕਿ 20 ਸਾਲ ਤੋਂ ਜੁੜੇ ਨੇ ਇੱਥੇ, ਕੋਈ 2004 ਤੋਂ ਆ ਜੀ, ਕੋਈ 2000 ਤੋਂ ਆ। ਅਸੀਂ ਇਹ ਸਾਰਾ ਇੱਕ ਇੱਕ ਮੈਂਬਰ ਸਾਡੇ ਨਾਲ ਜੁੜਿਆ ਵਾ। ਸਾਡੇ ਬੱਚੇ ਸਾਰੇ NRI ਬਾਹਰ ਗਏ ਨੇ, ਸਾਡੇ ਬੱਚੇ ਵੀ ਸਾਡਾ ਸਾਥ ਭਰਦੇ ਨੇ। ਸਾਡੇ ਨਾਲ ਬਹੁਤ ਬਹੁਤ ਵੀਰ ਜੁੜੇ ਨੇ। ਭਾਜੀ ਲੁਧਿਆਣੇ ਤੋਂ ਆਏ ਨੇ, ਹੋਰ ਸਾਡੇ ਕੋਲ ਬਠਿੰਡੇ ਆ, ਕੋਈ ਕਪੂਰਥਲੇ ਆ। ਇਸ ਤਰ੍ਹਾਂ ਕਰਕੇ ਅਸੀਂ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਸੇਵਾ ਦਾ ਗਰੁੱਪ ਚੱਲਦਾ ਜੀ ਸਾਡਾ ਇੱਥੇ। ਹਰ ਐਤਵਾਰ ਦਾ ਐਤਵਾਰ ਕੋਈ ਦੁਕਾਨਦਾਰ ਆ, ਕੋਈ ਖੇਤੀਬਾੜੀ ਨਾਲ ਜੁੜਿਆ ਵਾ, ਸਾਰੇ ਆਪਣਾ ਟਾਈਮ ਕੱਢ ਕੇ ਐਤਵਾਰ ਕੋਈ 2 ਘੰਟੇ, ਕੋਈ 4 ਘੰਟੇ, ਕੋਈ 5 ਘੰਟੇ ਸੇਵਾ ਕਰਦੇ ਨੇ। ਇਹਨਾਂ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਉਪਰਾਲਾ ਕੀਤਾ ਜਾਂਦਾ। ਇੱਕ ਉਪਰਾਲਾ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ 3 ਤੋਂ 4 ਦਿਨ ਲੱਡੂ ਬਣਦੇ ਆ ਜੀ, ਪੰਜਵੇਂ ਦਿਨ ਲੱਡੂ ਵਰਤਾਏ ਜਾਂਦੇ ਲੰਗਰ ਦੇ ਵਿੱਚ। ਹਾਂਜੀ, ਹਰ ਸਾਲ ਦੀ ਤਰ੍ਹਾਂ। ਤੇ ਇਹ ਤੋਂ ਬਾਅਦ ਸਾਡਾ ਬਾਬਾ ਦੀਪ ਸਿੰਘ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ 27 ਤਰੀਕ ਨੂੰ ਦੁੱਧ ਦਾ ਲੰਗਰ ਲਗਾਇਆ ਜਾਂਦਾ ਫਤਿਹਗੜ੍ਹ ਸਾਹਿਬ ਜੋੜ ਮੇਲੇ ਦੇ ਵਿੱਚ। ਹਰ ਸਾਲ ਦੀ ਤਰ੍ਹਾਂ ਸਾਡੀ ਉੱਥੇ ਵੀ ਸੇਵਾ ਹੁੰਦੀ ਹੈ ਜੀ।
ਇਹ ਲੱਗਦਾ ਕਿ ਐਰਕੀ ਕਿੰਨੇ ਟਨ ਬਣੇ ਆ, ਇਹ ਤੋਂ ਜ਼ਿਆਦਾ ਬਣਦੇ ਆ, ਕਿਉਂਕਿ ਸੰਗਤ ਜਿਹੜੀ ਆ ਉਤਸ਼ਾਹ ਬਹੁਤ ਹੁੰਦਾ ਇਸ ਦਿਨ।
ਵੇਖੋ ਜੀ, ਇੱਥੇ ਅਥਾਹ ਸਮੁੰਦਰ ਆ, ਇਹ ਕੁਝ ਨਹੀਂ ਕਹਿ ਸਕਦੇ। ਇੱਥੇ ਸੰਗਤਾਂ ਨੂੰ ਜਦੋਂ ਅਸੀਂ ਆਪਣੇ ਭੈਣਾਂ ਭਰਾਵਾਂ ਨੂੰ ਮੈਸੇਜ ਛੱਡ ਦਿੰਦੇ ਆ, ਸਾਨੂੰ ਇਹ ਹੁੰਦਾ ਹੈ ਕਿ ਇੱਕ ਟੀਨ ਲੈ ਆਇਓ ਰਿਫਾਈਂਡ ਦਾ, ਤੇ ਅਗਲਾ 2-3 ਬੋਰੀਆਂ ਖੰਡ ਦੀਆਂ ਚੱਕ ਲਿਆਉਂਦਾ। ਅਸੀਂ ਜ਼ਿਆਦਾਤਰ ਸਹਿਯੋਗ ਇਹੀ ਦਿੰਦੇ ਆ ਕਿ ਸਾਨੂੰ ਰਾਸ਼ਨ ਦੇ ਦਿਓ, ਰਾਸ਼ਨ ਦੀ ਲੋੜ ਜ਼ਿਆਦਾ ਹੁੰਦੀ ਆ, ਤੇ ਪੈਸਾ ਜਿਹੜਾ ਵਾ, ਪੈਸੇ ਦੇ ਸਾਨੂੰ ਉਹ ਹਲਵਾਈਆਂ ਨੂੰ ਦੇਣੇ ਹੁੰਦੇ ਆ ਜਾਂ ਇੱਧਰ ਉੱਧਰ ਥੋੜਾ ਸਮਾਨ ਲੈਣਾ ਹੁੰਦਾ। ਇਸ ਕਰਕੇ ਕੋਈ ਵੀਰ ਕਿਸੇ ਗੱਲ ਦੀ ਜਿਹਨੂੰ ਪਤਾ ਲੱਗਦਾ ਵਾ, ਵੱਧ ਚੜ੍ਹ ਕੇ ਸੇਵਾ ਵੀ ਦਿੰਦਾ ਵਾ ਤੇ ਸਾਥ ਵੀ ਭਰਦਾ ਵਾ। ਕੱਲ ਨੂੰ ਇੱਥੇ ਸੰਗਤਾਂ ਨੇ ਲੱਡੂ ਵਰਤਾਏ ਜਾਣੇ ਨੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ। ਇਸ ਖੁਸ਼ੀ ਦੇ ਮੌਕੇ ਦੇ ਵਿੱਚ ਮੈਂ ਸਾਰੇ ਸੁਸਾਇਟੀ ਨੂੰ, ਸਮੂਹ ਪ੍ਰਬੰਧਕਾਂ ਨੂੰ, ਸ਼੍ਰੋਮਣੀ ਕਮੇਟੀ ਜਿਨ੍ਹਾਂ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੰਦੇ, ਹਰ ਸਾਲ ਦੀ ਤਰ੍ਹਾਂ ਜਿਹੜੀ ਚੀਜ਼ ਦੀ ਲੋੜ ਪੈਂਦੀ ਸਾਨੂੰ ਹਾਜ਼ਰ ਕਰਦੇ ਇੱਥੇ। ਇਸ ਕਰਕੇ ਆ ਸਾਰੇ ਵੀਰ ਬਿਲਕੁਲ ਪਿਆਰ ਨਾਲ, ਦਿਲੋਂ ਮੁਹੱਬਤ ਨਾਲ ਜੁੜੇ ਆ। ਇੰਨਾ ਕੁਝ ਕਹਿੰਦਾ ਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਇਹ ਅਲੱਗ-ਅਲੱਗ ਸ਼ਹਿਰਾਂ ਤੋਂ, ਵੱਖਰੇ ਵੱਖਰੇ ਜ਼ਿਲ੍ਹਿਆਂ ਤੋਂ ਲੋਕ ਇੱਥੇ ਪਹੁੰਚਦੇ ਨੇ, ਸੇਵਾ ਨਿਭਾਉਂਦੇ ਨੇ। ਗੱਲਬਾਤ ਕਰਾਂ ਭਾਈ ਜੀ, ਕੀ ਨਾਮ ਹੈ ਜੀ, ਕਿੱਥੋਂ?
ਮੇਰਾ ਨਾਮ ਸਤਵਿੰਦਰ ਸਿੰਘ ਸਾਹਨੇਵਾਲ ਤੋਂ ਜੀ। ਪਹਿਲਾਂ ਤਾਂ ਮੈਂ ਸਾਰੀਆਂ ਸੰਗਤਾਂ ਨੂੰ ਤੁਹਾਡੇ ਮਾਧਿਅਮ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ, ਬੜੀ ਖੁਸ਼ੀ ਹੁੰਦੀ ਹੈ। ਮੈਂ ਸਰਦਾਰ ਬਲਕੌਰ ਸਿੰਘ ਤੇ ਉਸ ਤੋਂ ਬਾਅਦ ਇੱਧਰ ਪਰਮਜੀਤ ਸਿੰਘ ਪ੍ਰਧਾਨ ਕਲੇਰ ਸਾਹਿਬ, ਇਹਨਾਂ ਦੇ ਪ੍ਰੇਰਨਾ ਸਦਕਾ ਅਸੀਂ ਇਹਨਾਂ ਦੇ ਨਾਲ ਸੁਸਾਇਟੀ ਨਾਲ ਜੁੜ ਗਏ ਹਾਂ। ਬੜਾ ਅੱਛਾ ਲੱਗਦਾ ਗੁਰੂ ਰਾਮਦਾਸ ਦੇ ਦਰਬਾਰ। ਚਲੋ, ਸਾਡੀ ਕੋਈ ਔਕਾਤ ਨਹੀਂ ਅਸੀਂ ਆ ਕੇ ਇੱਥੇ ਕੁਝ ਕਰ ਸਕੀਏ, ਪਰ ਉਹ ਗੁਰੂ ਮਹਾਰਾਜ ਆਪਣੇ ਆਪ ਬੰਦੇ ਦੇ ਸਿਰ ਤੇ ਹੱਥ ਰੱਖ ਕੇ ਜਿਹੜੇ ਆ ਉਹ ਕੰਮ ਆਪਣਾ ਜਿਹੜੀ ਸੇਵਾ ਉਹ ਲੈਂਦੇ ਆ ਤੇ ਬੜਾ ਅੱਛਾ। ਤੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਹੈਗੇ ਨੇ ਗੁਰਪੁਰਬ, ਪਹਿਲੇ ਪ੍ਰਕਾਸ਼ ਪੁਰਬ, ਉਹਦੇ ਸੰਬੰਧ ਦੇ ਵਿੱਚ ਜੋ ਤਿਆਰੀਆਂ ਚੱਲਦੀਆਂ ਨੇ, ਪਿਛਲੇ ਕਈ ਦਿਨਾਂ ਦੇ ਉੱਤੋਂ ਇਹ ਕਈ ਦਿਨਾਂ ਤੋਂ ਤਿਆਰੀਆਂ ਚੱਲਦੀਆਂ ਨੇ ਤੇ ਬੜੀ ਸ਼ਰਧਾ ਨਾਲ ਪੂਰੇ ਸੁਸਾਇਟੀ ਦੇ ਮੈਂਬਰ ਸਾਹਿਬਾਨ, ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਲੱਡੂਆਂ ਦਾ ਜਿਹੜਾ ਉਹ ਲੰਗਰ ਤਿਆਰ ਕੀਤਾ ਜਾ ਰਿਹਾ ਤੇ ਵਰਤਾਇਆ ਕੱਲ੍ਹ ਜਾਏਗਾ ਉਹ ਪ੍ਰਕਾਸ਼ ਪੁਰਬ ਵੇਲੇ। ਤੇ ਇਸੇ ਤਰ੍ਹਾਂ ਤੇ ਸਾਰੇ ਸਾਡੇ ਜਿਹੜੇ ਹੈਗੇ ਨੇ ਮੈਂਬਰ ਸਾਹਿਬਾਨ ਬੜੇ ਸਤਿਕਾਰਯੋਗ, ਬੜੇ ਸੂਝਵਾਨ ਨੇ, ਬੜਾ ਕੁਝ ਸਿੱਖਣ ਨੂੰ ਮਿਲਦਾ ਤੇ ਜ਼ਿੰਦਗੀ ਦੇ ਰੁਝੇਵਿਆਂ ਭਰੇ ਵਕਤ ਦੇ ਵਿੱਚੋਂ ਕੁਝ ਵਕਤ ਇੱਥੇ ਗੁਜ਼ਾਰ ਕੇ ਬੜਾ ਸਕੂਨ ਵੀ ਮਿਲਦਾ। ਉਹ ਮਤਲਬ ਕਿਹਾ ਨਹੀਂ ਜਾ ਸਕਦਾ, ਦੱਸਿਆ ਨਹੀਂ ਜਾ ਸਕਦਾ, ਜੋ ਸਕੂਨ ਇੱਥੇ ਆ ਕੇ ਜਿਹੜਾ ਮਿਲ ਰਿਹਾ ਉਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਸੋ ਮੇਰੀ ਇੰਨੀ ਕੀ
ਸੇਵਾ ਜਿਹੜੀ ਆ ਉਹ ਕਰਮਾਂ ਵਾਲਿਆਂ ਨੂੰ ਮਿਲਦੀ ਹੈ।
ਹਾਂਜੀ ਹਾਂ, ਬਿਲਕੁਲ ਜੀ। ਮੇਰੇ ਇੰਨੀ ਕੁ ਬੇਨਤੀ ਸੀ। ਚਲੋ ਬੜੀ ਖੁਸ਼ੀ ਆ ਵੀ ਇੱਥੇ ਸਾਨੂੰ ਆਉਣ ਦਾ ਮੌਕਾ ਮਿਲਿਆ ਔਰ ਇੱਥੇ ਸੇਵਾ ਕਰਨ ਦਾ ਵੀ ਮੌਕਾ ਮਿਲਿਆ। ਸੋ ਇੰਨਾ ਕੁਝ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ, ਕਿੱਦਾਂ ਦੇਖ ਰਹੇ ਹੋ ਕਿ ਇੰਨੇ ਚਿਰ ਤੋਂ ਤੁਸੀਂ ਸੇਵਾ ਨਿਭਾਉਂਦੇ ਆ ਰਹੇ ਨੇ, ਵੱਖਰੇ ਵੱਖਰੇ ਪ੍ਰਕਾਰ ਦੀਆਂ ਜਿਹੜੇ ਮਠਿਆਈਆਂ ਤਿਆਰ ਕੀਤੀਆਂ ਜਾ ਰਹੀਆਂ ਨੇ, ਸੰਗਤ ਦਾ ਕਿੰਨਾ ਉਤਸ਼ਾਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। guru granth sahib ji ਦੇ ਪ੍ਰਕਾਸ਼ ਪਹਿਲੇ ਦੇ ਲੱਖ ਲੱਖ ਸਿੱਖ ਸੰਗਤਾਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਵਧਾਈਆਂ ਹੋਣ। ਇਹ ਸਾਰੇ ਸੰਯੋਗ ਸਾਡੀ ਨੌਜਵਾਨ ਸਿੰਘ ਸਭਾ ਲੰਗਰ ਹਾਲ ਸੁਸਾਇਟੀ ਦਾ ਵਾ, ਰਲ ਮਿਲ ਕੇ ਸਾਰੇ ਭੈਣ ਭਰਾ ਦੇਸ਼ਾਂ ਵਿਦੇਸ਼ਾਂ ਤੋਂ ਮਾਇਆ ਭੇਜਦੇ ਆ, ਜਿਹਦੇ ਸੰਯੋਗ ਨਾਲ ਅਸੀਂ 4 ਤੋਂ 5 ਸਾਲ ਤੱਕ ਦੇ ਲੰਗਰ ਲਾਉਂਦੇ ਆ ਰਹੇ ਆ। ਅੱਜ 4 ਦਿਨ ਹੋ ਗਏ ਆ, ਲੱਡੂਆਂ ਦਾ ਲੰਗਰ ਤਿਆਰ ਹੋ ਰਿਹਾ। ਸਿੱਖ ਸੰਗਤਾਂ ਖੁਸ਼ੀਆਂ ਲੈ ਰਹੀਆਂ ਵਾ। ਦੇਸ਼ਾਂ ਵਿਦੇਸ਼ਾਂ ਵਿੱਚ ਸਿੱਖ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਸੇਵਾ ਕਰਦੇ ਪਏ ਹੋ, ਕਿੰਨਾ ਆਨੰਦ ਆਉਂਦਾ ਜਦੋਂ ਗੁਰਪੁਰਬ ਆਉਂਦਾ ਜਾਂ ਕੋਈ ਹੋਰ ਤਿਉਹਾਰ ਹੁੰਦਾ?
ਇਹ ਜੀ ਸਾਡਾ ਪਹਿਲਾ ਪ੍ਰਕਾਸ਼ ਦਿਹਾੜਾ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਮਨਾਇਆ ਜਾਂਦਾ, ਉਹਨਾਂ ਦੇ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ ਸੀ, ਜਿਨ੍ਹਾਂ ਨੂੰ ਯਾਦ ਕਰਦਿਆਂ ਸਾਡੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਬੜੇ ਉਤਸ਼ਾਹ ਤੇ ਪਿਆਰ ਦੇ ਨਾਲ ਸਾਹੀਂ 31 ਤਰੀਕ ਦੇ ਲੱਡੂਆਂ ਦੀ ਤਿਆਰੀ ਕਰਨ ਰਹੇ ਆ, ਜੋ ਕਿ ਅੱਜ ਬਣ ਕੇ ਤਿਆਰ ਹੋ ਜਾਣਗੇ। ਉਹਦੇ ਵਿੱਚ ਆ ਪਕੌੜਿਆਂ ਦਾ, ਬਾਕੀ ਬਰਫੀ ਦਾ ਸਾਰਾ ਸਾਡੇ ਪ੍ਰਧਾਨ ਸਾਹਿਬ, ਸਾਡੇ ਨਾਲ ਸਾਬਕਾ ਸਰਪੰਚ, ਸਾਰਿਆਂ ਦੇ ਸਹਿਯੋਗ ਦੇ ਨਾਲ। ਔਰ ਇਹ ਅਸੀਂ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੂੰ ਯਾਦ ਕਰਦਾ ਕਿਉਂਕਿ ਗੁਰੂ ਅਰਜਨ ਸਾਹਿਬ ਨੇ ਉਹਨਾਂ ਨੂੰ ਬਿਠਾਇਆ ਸੀ, ਸਾਰੇ ਪਹਿਲੇ ਹੈੱਡ ਗ੍ਰੰਥੀ ਉਹ ਸੀ। ਉਹਨਾਂ ਨੂੰ ਯਾਦ ਕਰਦੇ ਹਾਂ ਪਹਿਲਾ ਪ੍ਰਕਾਸ਼ ਦਿਹਾੜਾ ਜਿਹੜਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ, ਤੇ ਉਹਦੇ ਵਿੱਚ ਜਦੋਂ ਅਸੀਂ ਸ਼ੁਰੂ ਕਰਦੇ ਹਾਂ ਗੁਰੂ ਰਾਮਦਾਸ ਦਾ ਨਾਮ ਲੈ ਕੇ, ਜਿਹਦੇ ਵਿੱਚ ਅਟੁੱਟ ਲੱਡੂਆਂ ਦਾ ਵੰਡਦੇ, ਦੋਵੇਂ ਹਾਲਾਂ 'ਚ ਉੱਪਰ ਤੇ ਥੱਲੇ ਵੰਡਦੇ ਆ, ਜਿਹੜੇ ਸ਼ਾਮ ਤੱਕ ਅਟੁੱਟ ਵਰਤਦੇ ਆ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ, ਜਿਨ੍ਹਾਂ ਦੀ ਕਦੀ ਟੋਟ ਨਹੀਂ ਆਈ, ਉਹਨਾਂ ਦਾ ਨਾਮ ਲੈ ਕੇ ਸ਼ੁਰੂ ਕਰਦੇ ਆ ਤੇ ਸਮਾਪਤੀ ਵੀ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਦੇ ਸਹਿਯੋਗ ਦੇ ਨਾਲ ਅਤੇ NRI ਵੀਰਾਂ ਦੇ ਨਾਲ ਤੇ SGPC ਦੇ ਸਹਿਯੋਗ ਦੇ ਨਾਲ ਇਹ ਲੰਬੇ ਸਮੇਂ ਤੋਂ ਜਿਹੜੀ ਹੈ ਕਿ ਸੇਵਾ ਨਿਭਾਉਂਦੇ ਆ ਰਹੇ ਨੇ। ਤੇ ਇੱਕ ਪਾਸੇ ਜਿਹੜੇ ਲਵਾਈ ਲੱਗੇ, ਕੈਮਰਾ ਪਰਸਨ ਕੋਲ ਵੀ ਤਸਵੀਰਾਂ ਦਿਖਾਈ ਜਾਣ ਕਿ 31 ਤਰੀਕ ਤੋਂ ਹੀ ਇਹ ਤਿਆਰੀਆਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ। ਵੱਖਰੇ ਵੱਖਰੇ ਪ੍ਰਕਾਰ ਦੀਆਂ ਮਠਿਆਈਆਂ, ਪਕੌੜੇ, ਬ੍ਰੈਡ, ਦੁੱਧ ਦੇ ਲੰਗਰ ਜਿਹੜੇ ਇਹਨਾਂ ਦੇ ਵੱਲੋਂ ਲਗਾਏ ਜਾਂਦੇ ਨੇ, ਕਿਉਂਕਿ ਇਹੀ ਸੋਚ ਹੈਗੀ ਆ ਕਿ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਉੱਪਰ ਸੰਗਤਾਂ ਜਿੰਨੀਆਂ ਵੀ ਦੇਸ਼ ਵਿਦੇਸ਼ਾਂ ਦੇ ਵਿੱਚੋਂ ਆ ਰਹੀਆਂ ਨੇ, ਉਹਨਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੁੰਦੀ ਆ। ਠਾਠਾ ਮਾਰਦਾ ਇਕੱਠ ਜਿਹੜਾ ਸੰਗਤਾਂ ਦਾ ਜਿਹੜਾ ਇੱਥੋਂ ਦੇਖਣ ਨੂੰ ਮਿਲਦਾ। ਤੇ ਲਿਵਿੰਗ ਇੰਡੀਆ ਦੇ ਵੱਲੋਂ ਵੀ ਇਹ ਕੁਝ ਤਸਵੀਰਾਂ ਇਹ ਸਾਂਝੀਆਂ ਕੀਤੀਆਂ ਗਈਆਂ ਨੇ, ਜਿਹੜੀ ਕਿ ਸੰਗਤ ਹਮੇਸ਼ਾ ਹੀ ਲੰਬੇ ਸਮੇਂ ਤੋਂ ਆਪਣੀ ਜਿਹੜੀ ਕਿ ਸੇਵਾ ਮਠਿਆਈ ਦੀ ਕਰਦੀ ਹੋਈ ਨਜ਼ਰ ਆ ਰਹੀ ਆ। ਤੇ ਹੁਣ 4 ਤਰੀਕ ਨੂੰ ਕੱਲ ਇਹ ਸਾਰੇ ਸੰਗਤ ਦੇ ਵਿੱਚ ਇਹ ਲੱਡੂ ਮਠਿਆਈਆਂ ਜਿਹੜੇ ਕਿ ਵੰਡੇ ਜਾਣਗੇ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, Living India News, Amritsar.